ਪੰਜਾਬ ਪੁਲਿਸ।
ਇੱਥੇ ਕੋਈ ਨਹੀਂ ਆ ਕੇ ਸੁਣਦਾ, ਕੋਈ ਸੁਣਵਾਈ ਨਹੀਂ, ਕੋਈ ਲੈਟ ਨਹੀਂ, ਕੋਈ ਸੀਵਰੇਜ ਨਹੀਂ, ਕੋਈ ਸੀਵਰੇਜ ਨਹੀਂ। ਇੱਥੇ ਆਉਂਦੇ ਗੇੜਾ ਕੱਢ ਕੇ, ਅਸੀਂ ਜਾਂਦੇ ਆ ਐਮਐਲਏ ਕੋਲੇ, ਕੌਂਸਲਰਾਂ ਕੋਲੇ, ਕੋਈ ਨਹੀਂ ਸੁਣਦਾ ਸਾਡੀ। ਆ ਕੇ ਕਹਿ ਦਿੰਦੇ ਬਸ ਹੋ ਜੂ ਹੁਣੇ ਕੰਮ, ਘੰਟੇ ਨੂੰ, 2 ਘੰਟੇ ਨੂੰ, ਤਿੰਨਾਂ ਨੂੰ।
ਬਦਮਾਸ਼ੀ ਇੰਨੀ ਹੁੰਦੀ ਹੈ ਇੱਥੇ।
ਤੇ ਇੱਥੇ ਬਦਮਾਸ਼ੀ ਇੰਨੀ।
ਅੰਮ੍ਰਿਤਸਰ ਦੇ ਕੇਂਦਰੀ ਹਲਕਾ ਫਤਿਹ ਸਿੰਘ ਕਲੋਨੀ ਗਲੀ ਨੰਬਰ 36 ਵਿਖੇ ਚੋਰੀਆਂ ਦੀ ਭਰਮਾਰ, ਨਸ਼ੇੜੀ ਕਿਸਮ ਦੇ ਅਨਸਰ ਘੁੰਮ ਰਹੇ ਨੇ ਸਰੇਆਮ, ਮਹੱਲਾ ਨਿਵਾਸੀ ਦੁਖੀ। ਬਿਜਲੀ ਦੀ ਨਾਕਾਮ ਸਪਲਾਈ ਤੋਂ ਇਲਾਵਾ ਸੀਵਰੇਜ ਮਾੜੀ ਵਿਵਸਥਾ ਤੇ ਇਲਾਕਾ ਨਿਵਾਸੀਆਂ ਭਾਰੀ ਰੋਸ਼। ਇਲਾਕਾ ਨਿਵਾਸੀਆਂ ਅਨੁਸਾਰ ਨਾ ਤਾਂ ਉਕਤ ਇਲਾਕੇ ਦਾ ਕੌਂਸਲਰ ਕਦੀ ਕੋਈ ਸੁਣਵਾਈ ਕਰਦਾ ਹੈ, ਨਾ ਹੀ ਕੇਂਦਰੀ ਹਲਕਾ ਵਿਧਾਇਕ ਨੇ ਕਦੀ ਇਸ ਇਲਾਕੇ ਦਾ ਦੌਰਾ ਕੀਤਾ।
ਗੁਪਤਾ ਕਹਿੰਦਾ ਮੈਂ ਬਣਵਾ ਦਾਂਗਾ। ਦੁਬਾਰਾ 6 ਮਹੀਨੇ ਹੋ ਗਏ, ਦੁਬਾਰਾ ਨਹੀਂ।
AV Punjab news ਦੀ ਖਾਸ ਰਿਪੋਰਟ।
ਦੇਖੋ।
ਹਾਂਜੀ।
Councillor, doctor, MLA.
ਕੀ ਕਹਿੰਦੇ ਸੀ ਤੁਹਾਨੂੰ?
ਕਹਿੰਦੇ ਜੀ ਅਸੀਂ ਸ਼ਹਿਰ ਬਣਵਾ ਦਾਂਗੇ ਜੀ ਗਲੀ।
ਫੇਰ?
ਤੇ ਉਹ ਕਹਿੰਦੇ, ਅਸੀਂ ਕਿਹਾ ਕੋਈ ਗੱਲ ਨਹੀਂ, ਬਣ ਜਾਏ।
ਆਇਆ ਨਹੀਂ ਉਸ ਤੋਂ ਬਾਅਦ ਕੋਈ।
ਉਸ ਤੋਂ ਬਾਅਦ 6 ਮਹੀਨੇ ਹੋ ਗਏ, ਹਾਲੇ ਤੱਕ ਕੋਈ ਵੜਿਆ ਨਹੀਂ।
ਅਸੀਂ ਕੋਲੋਂ ਪੈਸੇ ਖਰਚ ਕੇ ਭਰਤੀਆਂ ਪਾਉਂਦੇ ਜੇ, ਭਰਤੀ ਅਸੀਂ ਆਪ ਪਾਉਂਦੇ ਜੇ।
ਇਹ ਭਰਤੀ ਕੋਲੋਂ ਪਵਾਈ ਆ।
ਆਹ ਵੀ ਸਾਰੀ ਗਲੀ ਨੀਵੀਂ ਅਗਲੀ ਵੀ 3-4 ਹਜ਼ਾਰ ਰੁਪਇਆ ਖਰਚ ਕੇ ਤੇ ਭਰਤੀ ਪਵਾਈ ਜੇ।
ਪਹਿਲਾਂ ਉਹ ਵਿਖਾਓ ਨਾ।
ਲੰਘਣ ਨੂੰ ਰਾਹ ਹੀ ਨਹੀਂ ਹੁੰਦਾ ਇੱਥੇ। ਤੇ ਨਾ ਕੋਈ ਹੁੰਦਾ, ਨਾ ਕੋਈ ਜ਼ਿਆਦਾ ਛੱਪੜ ਲੱਗਦਾ,
ਇੱਥੇ ਛੱਪੜ ਲੱਗ ਜਾਂਦਾ, ਲੰਘਿਆ ਨਹੀਂ ਜਾਂਦਾ।
ਉਹ ਛੱਪੜ ਵਿਖਾ ਦਿੰਦੇ ਆ ਉਹ।
ਲੰਘਿਆ ਨਹੀਂ ਜਾਂਦਾ। ਨਾ ਕੋਈ ਸੀਵਰਾਂ ਵਾਲਾ ਆਉਂਦਾ, ਸੀਵਰ ਵਾਲੇ ਆਉਂਦੇ ਆ ਤੇ 2-10 ਮਿੰਟ ਚੱਕਰ ਤੇ ਮਾਰ ਕੇ ਤੇ ਗਾਂਹ ਜਾਂਦੇ ਆ।
ਆਹ ਵੇਖੋ ਇੱਧਰ ਛੱਪੜ ਹੀ ਲੱਗਾ ਸਾਡੇ ਲਾਗੇ, ਆਹ ਜਿਹੜਾ
ਆਹ ਇੱਥੋਂ ਲੰਘਣ ਨੂੰ ਰਾਹ ਹੀ ਨਹੀਂ ਹੈਗਾ।
ਆਹ ਸਾਡੇ ਆਹ ਸੀਵਰ ਦਾ ਪਾਣੀ ਆ ਨਿਕਲ ਰਿਹਾ ਇੱਥੋਂ।
ਆਹ ਗੱਡੀ ਲੱਗੀ ਜੀ ਜੋ ਬੈਟਰੀ ਲਾ ਕੇ ਲੈ ਗਏ ਸੀ ਦੁਪਹਿਰੇ।
ਇੱਥੇ ਲੱਗੀ ਸੀ।
ਹਾਂਜੀ, ਆਹ ਲੱਗੀ।
ਆਹ ਗੱਡੀ ਆਹ ਵੇਖੋ ਲੱਗੀ ਹੈ। ਆਹ ਛੱਪੜ ਇੱਧਰ ਵੇਖੋ ਕਿੰਨਾ ਬਣਿਆ। ਆਹ ਗਾੜੀ ਸੀਵਰ ਜਿਆੜ।
ਆ ਵੇਖੋ ਸੀਵਰ ਭਰੇ।
ਧਿਆਨ ਨਾਲ ਪੁੱਤ, ਧਿਆਨ ਨਾਲ।
ਆ ਵੇਖੋ ਗਟਰਾਂ ਦਾ ਹਾਲ। ਆ ਦੀ ਬਾਹਰ ਦੀ ਲਾਈਟ ਜਗਾਈ ਜਰਾ।
ਆ ਲਾਈਟ ਜਗਾਇਓ ਇੱਕ ਮਿੰਟ।
ਆ ਵੇਖੋ। ਆ ਗਟਰਾਂ ਦੇ ਹਾਲਤ ਘਰਾਂ ਦੇ ਵੇਖੋ ਤੁਸੀਂ।
ਇਹ 6 ਸਾਲ ਹੀ ਹੋ ਗਿਆ ਜੇ, ਮਤਲਬ ਹੋ ਗਿਆ ਸੀਵਰ ਵਗਦੇ ਨੂੰ, ਕੋਈ ਵੇਖਣ ਨਹੀਂ ਆਉਂਦਾ।
2-2000 ਰੁਪਏ ਦੇ ਕੇ ਕਢਾਉਂਦੇ ਆ ਤੇ ਬਾਹਰ ਦਾ ਕੋਈ ਨਹੀਂ ਆਉਂਦਾ।
ਜੇ ਕੰਪਲੇਂਟਾਂ ਇੰਨੀਆਂ ਲਿਖਾਈਆਂ, ਕੋਈ ਸਾਡੇ ਇੱਥੇ ਨਹੀਂ। ਆ ਮੱਛਰ ਵੇਖੋ ਇੱਧਰ ਕਿੰਨਾ ਕਿੰਨਾ ਹੋ ਗਿਆ, ਕੋਈ ਹਾਲ ਹੀ ਨਹੀਂ। ਸਾਡੇ ਬੱਚੇ ਬਿਮਾਰ ਹੋ ਗਏ ਆ। ਵੇਖੋ ਇੱਧਰ ਮੱਛਰ ਇੰਨਾ ਗੋਡੇ ਗੋਡੇ ਆ। ਅਜੇ ਗੁਪਤਾ ਇੱਕ ਘੰਟਾ ਹੀ ਆਣ ਕੇ ਖਲੋ ਕੇ ਦਿਖਾਲੇ ਸਾਨੂੰ ਇੱਥੇ ਸੀਵਰ ਦਾ ਕੀ ਹਾਲ ਆ।
ਆ ਭੈਣ ਜੀ ਦੀ ਗੱਲ ਇੱਧਰ, ਭੈਣ ਜੀ ਦੀ ਗੱਲ ਸੁਣੋ।
ਜੀ, ਕੀ ਪਰੇਸ਼ਾਨੀ ਆਂਦੀ ਵੀ ਤੁਹਾਨੂੰ?
ਇਹ ਦੇਖੋ ਜੀ, 3 ਸਾਲ ਹੋ ਗਏ ਗਟਰ ਨੂੰ। ਇਹ ਦੇਖੋ, ਸਾਰਾ ਬੁਰਾ ਹਾਲ ਹੈ, ਬੈਠੇ ਨਹੀਂ ਜਾਂਦਾ ਜੀ, ਕੋਈ ਨਹੀਂ ਸੁਣਦਾ।
ਬੱਚੇ ਬਿਮਾਰ ਹੋ
ਤੁਸੀਂ ਇਹਦੇ ਵਾ ਕਰਕੇ ਐਮਐਲਏ ਕੋ ਗਏ ਸੀ ਤੁਸੀਂ ਆਪਣੇ?
ਹਾਂਜੀ, ਐਮਐਲਏ ਕੋ ਗਏ, ਕੌਂਸਲਰਾਂ ਕੋ ਗਏ, ਕੋਈ ਨਹੀਂ ਜੀ ਆਂਦਾ।
ਕੀ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਆਨੇ ਆਨੇ। ਅੱਜ ਵੀ ਨਾਲੀ ਖੋਲਣ ਵਾਲੇ ਗਏ, ਸੀਵਰ ਵਾਲੇ ਇੱਥੋਂ ਲੰਘ ਜਾਂਦੇ, ਉਹ ਕਹਿੰਦੇ ਇਹ ਨਹੀਂ ਖੁੱਲਣਾ।
ਕਿਹੜਾ ਇਲਾਕਾ ਹੈਗਾ?
ਇਹ ਫਤਿਹ ਸਿੰਘ ਕਲੋਨੀ, 36 ਨੰਬਰ ਗਲੀ।
36 ਨੰਬਰ ਗਲੀ।
36 ਨੰਬਰ ਗਲੀ।
ਹਾਂ।
ਫਤਿਹ ਸਿੰਘ ਕਲੋਨੀ, ਗੇਟ ਹਕੀਮਾ।
ਹਾਂਜੀ, ਭਗਤਾਂ ਵਾਲੇ ਲਾ ਲਓ।
ਭਗਵੰਤ ਮਾਨ ਨੂੰ ਅੱਜ ਦਾ ਘੰਟਾ ਰੋਕ ਕੇ ਵੇਖ ਸਾਡੇ ਮਹੱਲੇ 'ਚ ਆ ਕੇ। ਅਸੀਂ ਬੱਤੀ ਤੋਂ ਇੰਨੇ ਮੁਸ਼ਕਲ ਆ, ਸੀਵਰ ਸਾਡੇ ਭਰੇ ਪਏ ਆ, ਕੋਈ ਬੱਤੀ ਨਹੀਂ ਆ, ਕੋਈ ਸਹੂਲਤ ਨਹੀਂ ਹੈਗੀ ਸਾਡੇ ਮਹੱਲੇ ਦੇ ਵਿੱਚ। ਨਸ਼ਾ ਬੰਦ ਕਰਾਵਾਂਗੇ, ਨਸ਼ਾ ਸਾਡੇ ਇੰਨਾ ਕਲੋਨੀ ਦੇ ਵਿੱਚ ਨਸ਼ਾ ਕੋਈ ਸਾਫ ਨਹੀਂ ਸਾਡੇ ਪੂਰਾ
ਨਸ਼ਾ ਕਰ ਕਰਕੇ ਚੋਰੀਆਂ ਕਰਦੇ ਆ। ਇੱਕ ਦਿਨ ਦੇ ਵਿੱਚ 11 ਚੋਰੀਆਂ ਹੋ ਜਾਣ, ਉਹ ਵੀ ਇੱਕ ਦਿਨ ਦੇ ਵਿੱਚ, ਇੱਕ ਗਲੀ ਦੇ ਵਿੱਚ।
ਇਹ ਵੀਡੀਓ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ, ਜਿਹੜਾ ਆਂਦਾ ਚਮੱਕਾ ਨਹੀਂ ਮਾਰਦੀ ਬੱਤੀ। ਅਸੀਂ ਐਡੇ ਦੁਖੀ ਹੋਏ ਪਏ ਆ ਮਹੱਲੇ ਦੇ ਵਿੱਚ।
ਟਰਾਂਸਫਾਰਮ ਕਹਿੰਦੇ ਲਾ ਦਿੰਦੇ ਆ, ਲਾ ਦਿੰਦੇ ਆ, ਲਾ ਦਿੰਦੇ ਆ, ਕੋਈ ਟਰਾਂਸਫਾਰਮ ਨਹੀਂ ਲਾ ਕੇ ਦੇ
ਆਂਦੇ ਟਰਾਂਸਫਾਰਮ ਤੇ ਲਾਵਾਂਗੇ ਤੁਹਾਡੇ ਮਹੱਲੇ ਦੇ ਵਿੱਚ। ਜਦੋਂ ਵੋਟਾਂ ਲੈਣੀਆਂ ਵਾ ਤਾਂ ਝੂਠ ਮਾਰ ਮਾਰ ਕੇ ਵੋਟਾਂ ਲੈਂਦੇ ਆ, ਤੁਹਾਨੂੰ ਆਹ ਸਹੂਲਤ ਮਿਲੂਗੀ, ਆਹ ਮਿਲੂ। ਸਾਨੂੰ ਮਿਲਦਾ ਕੁਛ ਨਹੀਂਗਾ, ਸਾਨੂੰ ਬਸ ਕੁਛ ਨਹੀਂ ਮਿਲਦਾ ਇੱਥੇ।
ਵੋਟਾਂ ਲੈਣੇ
ਕੌਣ ਵੋਟਾਂ ਲੈਣ? ਭਗਵੰਤ ਮਾਨ ਆਵੇ ਨਾ ਵੋਟਾਂ ਲੈਣ, ਫੇਰ ਦੇਵਾਂਗੇ ਭਗਵੰਤ ਮਾਨ ਨੂੰ ਵੋਟਾਂ, ਦੇਵਾਂਗੇ ਭਗਵੰਤ ਮਾਨ ਨੂੰ ਵੋਟਾਂ ਬਣਾ ਕੇ, ਜਿਹੜੇ ਆਉਂਦਾ ਨਹੀਂ ਤੇ।
ਗਰੀਬਾਂ ਦੀ ਸੁਣਾਈ ਨਹੀਂ।
ਅਸੀਂ ਕੀ ਕਰ, ਸਾਡੀਆਂ ਵੋਟਾਂ ਦੇ ਤੇ ਰਾਜ ਕਰਦੇ ਆ ਇਹ। ਸਾਡੀਆਂ ਵੋਟਾਂ ਤੇ ਐਮਐਲਏ ਬਣ ਕੇ ਸਾਨੂੰ ਨਹੀਂ
ਆਪਣਾ ਵਿਆਹ ਕਰਾ ਲਿਆ, ਹੋਰ ਕੀ ਕਰਨਾ?
ਸਾਡੀਆਂ ਵੋਟਾਂ ਲੱਗੇ ਸਾਡੇ ਸਿਰ ਤੇ ਰਾਜ ਕਰਕੇ ਸਾਡੇ ਸਿਰ ਤੇ ਜੁੱਤੀਆਂ ਮਾਰਦੇ ਆ ਇਹ। ਬੱਚੇ ਸਾਡੇ ਗਰੀਬੀ ਚ ਪੜ੍ਹ ਪੜ੍ਹ ਕੇ ਧੱਕੇ ਖਾਂਦੇ ਆ, ਸਾਡੇ ਬੱਚਿਆਂ ਨੂੰ ਕੋਈ ਸਹੂਲਤ ਨਹੀਂ ਗੀ। ਐਨਾ ਨਾ ਪੜ੍ਹੇ ਲਿਖੇ ਸਾਡੇ ਬੱਚੇ ਆ, ਉਹ ਤਰਲੇ ਲੈ ਕੇ ਧੱਕੇ ਖਾਂਦੇ ਫਿਰਦੇ ਆ।
ਬੱਤੀ ਵੀ ਇੱਧਰ ਲਿਆਵੇ, ਪਾਣੀ ਵੀ ਲਿਆਵੇ।
ਸਾਡੇ ਸੀਵਰ ਭਰੇ ਆ, ਸਾਡੇ ਬੱਤੀ ਨਹੀਂ ਆਉਂਦੀ। ਭਗਵੰਤ ਮਾਨ ਆਉਂਦਾ ਹੀ ਸਾਡੇ ਚਮੱਕਾ ਨਹੀਂ ਬਚੂਗਾ ਬੱਤੀ ਦਾ। ਭਗਵੰਤ ਮਾਨ ਨੂੰ ਘੰਟਾ ਆ ਸਾਡੇ ਮਹੱਲੇ ਦੇ ਵਿੱਚ।
ਚੋਰਾਂ ਵਾਸਤੇ ਬੱਤੀ ਬੰਦ ਕਰ ਦਿੰਦੇ ਆ।
ਪਤਾ ਲੱਗੇ ਭਗਵੰਤ ਮਾਨ ਨੂੰ ਇੱਥੇ ਵੀ ਇੱਥੇ ਕਿੰਨੀ ਇੱਥੇ ਇਹਨਾਂ ਨੂੰ ਔਖਿਆਈ ਹੈਗੀ ਮਹੱਲੇ 'ਚ।
ਇੱਧਰ ਇੱਧਰ।
ਨਾ ਇੱਥੇ ਬੱਤੀ ਇੱਧਰ ਆਉਂਦੀ, ਨਾ ਇੱਥੇ ਪਾਣੀ ਦਾ ਸਹੂਲਤੀ, ਨਾ।
होता है ना तो की पता किधर ਮੁੰਡਾ।
ਮੁਰਦਾਬਾਦ! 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 ਮੁਰਦਾਬਾਦ!
ਬੋਲਾ 2 ਮਿੰਟ।
ਅਜੇ ਗੁਪਤਾ ਮੁਰਦਾਬਾਦ!
ਮੁਰਦਾਬਾਦ! ਅਜੇ ਗੁਪਤਾ ਮੁਰਦਾਬਾਦ!
ਅਜੇ ਗੁਪਤਾ ਮੁਰਦਾਬਾਦ! ਨਹੀਂ ਨਾ ਬੀਬੀਆਂ ਦੀਆਂ ਵੋਟਾਂ ਲੈ ਲੈ ਕੇ ਰਾਜ ਕਰਦੇ, ਬੀਬੀਆਂ ਔਖੀਆਂ ਹੋਈਆਂ ਪਈਆਂ ਵਾ ਇਹਨਾਂ।
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੇਰਾ ਨਾਮ ਵੀਨਾ ਜੀ।
ਹਾਂਜੀ, ਕੀ ਗੱਲ ਹੋਈ ਤੁਹਾਡੀ?
25 ਤਰੀਕ ਨੂੰ ਲੰਮੇ ਪਏ ਸੁੱਤੇ ਪਏ ਆ, ਸਾਨੂੰ ਪਤਾ ਨਹੀਂ ਲੱਗਾ। ਸਵੇਰੇ ਉੱਠ ਕੇ ਕੋਈ ਸੰਘਾ ਗਿਆ, ਕੁਛ ਨਹੀਂ, ਲੇਟ ਉੱਠੇ ਅਸੀਂ। ਮੁੰਡੇ ਨੇ ਕਿਹਾ ਵੀ ਮੰਮਾ, ਮੇਰਾ ਫੋਨ ਕਿੱਥੇ ਆ? ਮੈਂ ਕਿਹਾ ਥੱਲੇ ਚਾਰਜ ਲੱਗਾ ਹੋਣਾ। ਕਹਿੰਦਾ ਲੱਭਣ ਨਹੀਂ ਦਿਆ। ਮੈਂ ਕਿਹਾ ਮੇਰੇ ਫੋਨ ਤੋਂ ਕਰ ਲਓ। ਮੈਂ ਫਰਿੱਜ ਤੋਂ ਲਿਆ ਫੋਨ, ਉਹ ਫਰਿੱਜ ਤੇ ਵੇਖਿਆ, ਫਰਿੱਜ ਨਹੀਂ। ਦੋ ਫੋਨ ਚੱਕ ਕੇ ਲੈ ਗਏ ਸਾਡੇ।
ਤੁਸੀਂ ਬਾਹਰ ਦਾ ਬੂਹਾ ਬੰਦ ਨਹੀਂ ਕਰਦੇ?
ਬਾਹਰ ਉੱਤੋਂ ਦੀ ਆ ਗਏ, ਕੁਛ ਸੰਘਾ ਕੇ ਚਲ ਗਏ ਤੇ ਥੱਲੇ ਦੀ ਬਾਹਰ ਦੀ ਚਲ ਗਏ। ਤੇ ਜਦੋਂ ਬੂਹਾ ਖੜਕਿਆ, ਮੈਂ ਵੇਖਿਆ ਬੂਹਾ ਖੜਕਿਆ, ਬਾਹਰ ਮੇਰੇ ਚੱਕਰ ਦੇ ਆ ਗਏ, ਮੈਂ ਉੱਥੇ ਡਿੱਗ ਪਈ ਤੇ ਚੋਰ ਥੱਲੇ ਲੰਘ ਗਏ।
ਕੋਈ ਸੀਸੀ ਕੈਮਰੇ ਲੱਗੇ?
ਕੁਛ ਨਹੀਂ ਲੱਗਾ ਇੱਥੇ ਤਾਂ। ਰਾਤ ਨੂੰ ਬੱਤੀ ਚੱਲ ਜਾਂਦੀ 12 12 ਵਜੇ, ਫਿਰ ਆਉਂਦੀ ਘੰਟੇ ਬਾਅਦ। ਉਹ ਚੋਰ ਚੋਰੀਆਂ ਕਰਕੇ ਗਾਂਹ ਜਾਂਦੇ ਆ।
ਇਹਦੇ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ?
ਪਿਛਲੀ ਵਾਰ ਚੋਰੀ ਮੇਰੀ ਏਡੀ ਹੋਈ ਸੀ, ਉਹ ਦਰਖਾਸਤ ਲਾ ਕੇ ਦੋ ਵਾਰੀ ਗਿਆ, ਪੁਲਿਸ ਆਈ ਨਹੀਂ ਇੱਥੇ। ਸਿਲੰਡਰ ਚੋਰੀ ਹੋ ਗਏ, ਚਾਰ ਸਿਲੰਡਰ ਚੋਕ ਕੇ ਸਾਰਾ ਸਮਾਨ।
ਕਿਹਨੂੰ ਕੰਪਲੇਂਟ ਕੀਤੀ?
ਕੀ ਮਾਮਲੇ ਥਾਣੇ ਪੁਲਿਸ ਆਉਂਦੀ ਨਹੀਂ ਇੱਥੇ। ਤੇ ਵੇਖੋ, ਕੋਈ ਬੱਤੀ ਨਹੀਂ, ਕੋਈ ਕੁਛ ਨਹੀਂ। ਇਹਨਾਂ ਨੇ 12 ਵਜੇ ਤੋਂ ਬਾਅਦ ਬੱਤੀ ਭੇਜਣੀ, ਕਦੀ ਆ ਗਈ, ਕਦੀ ਚਲ ਗਈ, ਕਦੀ ਆ ਗਈ, ਕਦੀ। ਉਹਨਾਂ ਤੇ ਕਰੋਂ ਚੋਰ ਸਫਾਈ ਕਰ ਦਿੰਦੇ।
ਇਹਦੇ ਬਾਰੇ ਤੁਸੀਂ ਆਪਣੇ ਐਮਐਲਏ ਨਾਲ ਗੱਲ ਕੀਤੀ?
ਐਮਐਲਏ ਸਾਨੂੰ ਪਤਾ ਨਹੀਂ ਕੌਣ ਵਾ ਕੌਣ ਨਹੀਂ, ਇੱਥੇ ਕੋਈ ਆਉਂਦਾ ਨਹੀਂ। ਕਿਸੇ ਗਲੀਆਂ ਵੇਖੋ, ਕਿਸੇ ਬੱਤੀਆਂ ਵੇਖੋ, ਕਿਸੇ ਦੇ ਘਰ ਲੱਗੀਆਂ ਹੀ ਨਹੀਂ ਆ। ਨਸ਼ੇੜੀ ਇੰਨੇ ਹੋ ਗਏ, ਰਾਤੀ ਚੋਰ ਫੜ ਲੱਗਾ, ਉਹਨੇ ਦੂਸਰੀ ਮੰਜ਼ਲ ਤੋਂ ਛਾਲ ਮਾਰਤੀ। ਫਿਰ ਪੌੜੀ ਲੈ ਕੇ ਆਉਂਦੇ, ਪੌੜੀ ਲੈ ਕੇ ਆਉਂਦੇ ਦਾਤਾ, ਮੁੰਡੇ ਫੜ ਲੱਗੇ, ਥੱਲੇ ਭੱਜ ਕੇ ਮੋਟਰਸਾਈਕਲ ਲੈ ਕੇ ਗਾਂਗੇ। ਇਹ 12:30 ਦੀ ਗੱਲ ਹੋ ਜੋ।
ਸਾਡੇ ਸਰਕਾਰ ਲੱਗਣੀ ਚਾਹੀਦੀ ਹੈ
ਹੈਂ,
ਜੇ ਕੱਲ ਨੂੰ ਕਿਸੇ ਨੂੰ ਵਾੜ
ਕਿ ਗੇੜਾ
ਤੇ ਜੇ ਮਾਰ ਕੇ ਜਾਂ ਕੁਛ ਕਰਨਾ ਕੋਈ।
ਜੇ ਅਸੀਂ ਵਰਗੇ, ਸਾਡੇ ਵਰਗੇ ਕੋਈ ਕਿਸੇ ਨੂੰ ਟੱਕਰ ਜੇ ਕੱਲ ਨੂੰ ਵਾੜ ਦੇਣਗੇ, ਕੌਣ ਜ਼ਿੰਮੇਵਾਰ ਹੈ? ਪੁਲਿਸ ਵਰਗੇ ਸਾਡੇ ਨੂੰ ਵਰਗੇ ਨੂੰ ਕਹਿਣਾ ਕੱਲ ਨੂੰ ਮਾਰਤਾ ਹੀ ਤੁਹਾਨੂੰ।
ਦੂਸਰੀ ਮੰਜ਼ਲ ਤੋਂ ਧੱਕਾ ਉਹ ਆਪੇ ਡਿੱਗ ਪਏ,
ਉਹ ਦੂਜੀ ਮੰਜ਼ਿਲ ਗਏ ਦੀ ਮਜਾਲ ਨਹੀਂ ਕੋਈ ਮਾਰ ਜੇ, ਉਹਨਾਂ ਨੇ ਆਪਣੀ ਜਾਨ ਜਾਣ ਕੇ ਮੁਸ਼ਕਿਲ ਵਿੱਚ ਪਾਈ ਸੀ ਆਪ। ਜੇ ਸਾਡੇ ਡਿੱਕੇ ਚੜ ਛਾਲ ਮਾਰ ਕੇ ਚਲ ਗਏ, ਨਿਕਲ ਗਏ।
ਉੱਤੋਂ ਛਾਲ ਮਾਰਤੀ ਉਹ ਦੂਸਰੀ ਮੰਜ਼ਲ ਤੋਂ।
ਅਤੇ ਪੁਲਿਸ ਤੇ ਆਪ ਕਿਤੇ ਬੱਤੀ ਚੱਲ ਜਾ ਤਾਂ ਖਲੋਣ ਦੇ ਨਹੀਂ ਲੱਗ ਕਾਬਿਲ ਹੈਗੇ।
ਰਾਤ ਨੂੰ ਆਪਾਂ ਸੌਂਦੇ ਨਹੀਂ ਹੈਗੇ ਤੇ।
ਅੱਛਾ, ਬੱਤੀ ਚੱਲ ਜਾ।
ਸੁਖਵਿੰਦਰ ਸਿੰਘ ਜੀ।
ਕਿਹੜਾ ਇਲਾਕਾ ਜੀ ਬਾਬਾ ਜੀ?
ਫਤਿਹ ਸਿੰਘ ਕਲੋਨੀ, 36 ਨੰਬਰ ਗਲੀ।
ਤੁਹਾਡੇ ਨਾਲ ਕੀ ਵਾਰਦਾਤ ਹੋਈ ਹੈ?
ਵਾਰਦਾਤ ਇਹ ਆਈ ਵੀ ਸਾਰੇ ਤਾਂ ਸੁੱਤੇ ਹੁੰਦੇ ਆ ਤੇ ਇਹਨਾਂ ਨੂੰ ਕੀ ਪਤਾ ਲੱਗਦਾ ਵਿਚਾਰਿਆਂ ਨੂੰ। ਉਹ ਆਉਂਦੇ ਕੋਠਿਆਂ ਤੇ ਚੜ ਚੜ ਕੇ ਲੋਕਾਂ ਦੀਆਂ ਚੋਰੀਆਂ ਕਰ ਕਰ ਗਾਂਹ ਜਾਂਦੇ। ਉਹਨਾਂ ਵਿਚਾਰਿਆਂ ਦੇ ਦੋ ਮੋਬਾਈਲ ਅੰਦਰੋਂ ਲੈ ਗਏ ਆ ਰਾਧਾ ਸਵਾਮੀਆਂ ਦੇ। ਮੈਂ ਉਹਦੇ ਘਰ ਗਿਆ, ਸੁੱਤਿਆ ਪਿਆ, ਦੋ ਮੋਬਾਈਲ ਲੈ ਗਏ ਉਹਨਾਂ ਨੇ। ਇਹਨਾਂ ਦੀ ਵਿਚਾਰਿਆਂ ਦੀ ਬੈਟਰੀ ਲੈ ਗਈ। ਕੋਈ ਇੱਥੇ ਪੁਲਿਸ ਪ੍ਰਸ਼ਾਸਨ ਨਹੀਂ ਆਉਂਦਾ, ਕੋਈ ਆ ਕੇ ਪੁੱਛਦਾ ਨਹੀਂ, ਕੋਈ ਇੱਥੇ ਲਾਈਟ ਨਹੀਂ ਲਵਾਉਂਦਾ ਆ ਕੇ। ਤੇ ਬਿਜਲੀ ਰਾਤ ਨੂੰ ਪਤਾ ਨਹੀਂ ਚੋਰਾਂ ਦੇ ਆਖੇ ਬੰਦ ਕਰ ਦਿੰਦੇ ਆ। 20 20 ਵਾਰਾਂ ਬੱਤੀ ਬੰਦ ਹੁੰਦੀ ਹੈ ਇੱਥੇ।
ਤੁਸੀਂ ਇਹਦੇ ਬਾਰੇ ਕੋਈ ਆਪਣੇ ਕੌਂਸਲਰ ਨੂੰ ਕਿਹਾ?
ਆਪਣੀ ਬੈਟਰੀ
ਹਾਂਜੀ।
ਕੌਂਸਲਰ ਨਾਲ ਕੋਈ ਗੱਲ ਕੀਤੀ ਆਪਣੇ ਕੌਂਸਲਰ ਨਾਲ?
ਕੌਂਸਲਰ ਕਿਹੜਾ ਸੁਣਦੇ ਸਾਡੀ? ਜਿਹਦੇ ਨਾਲ ਮਰਜ਼ੀ ਕਰੋ, ਇੱਥੇ ਕੋਈ ਆਉਂਦਾ ਹੀ ਨਹੀਂ। ਕਿਹਨੂੰ ਕਵਾਂਗੇ ਜਾ ਕੇ? ਕਹਿ ਦਿਆਂਗੇ, ਕਹਿਣਗੇ ਜੀ ਇਕੱਠੇ ਕਰਕੇ ਲਿਆਓ, ਤੇ ਇਕੱਠੇ ਕਰਕੇ ਲਿਜਾਵਾਂਗੇ। ਤੇ ਆਓ ਜਿਹੜਾ ਵੀ ਕੌਂਸਲਰ ਇੱਥੇ ਆਉਂਦਾ, ਆਉਂਦੇ ਆ, ਅਸੀਂ ਲਾਈਟਾਂ ਲਵਾ, ਪਰਸੋਂ ਲੱਗ ਜਾਣਗੀਆਂ।
ਕੌਣ ਕਹਿੰਦਾ ਇਕੱਠੇ ਕਰਕੇ ਲਿਆਓ?
4 ਸਾਲ ਹੋ ਗਏ, ਅੱਜ ਪਰਸੋਂ ਆਇਆ ਇਹਨਾਂ ਦਾ। ਹਜੇ 3 ਦਿਨ ਨਹੀਂ ਹੋਏ 4 ਸਾਲਾਂ 'ਚ ਤੇ ਲਾਈਟਾਂ ਨਹੀਂ ਲੱਗੀਆਂ ਇੱਥੇ। ਆ ਪੁੱਛ ਲਓ।
ਬੈਟਰੀ ਆਪਣੀ ਬੈਟਰੀ ਦਾ।
ਇੱਥੇ ਚੋਰ ਬੈਟਰੀ ਲਾ ਕੇ, ਅਸੀਂ ਥਾਣੇ ਗਏ ਆ, ਕਹਿੰਦੇ ਜੀ ਬੈਟਰੀ ਇੱਥੇ ਲਿਆਓ ਜੇ ਫੜੀ ਗਈ ਤੇ। ਅਸੀਂ ਫੜਨੀ ਆ, ਫਿਰ ਪੁਲਿਸ ਕਾਹਦੇ ਵਾਸਤੇ ਆ? ਜੇ ਅਸੀਂ ਬੈਟਰੀ ਫੜਨੀ ਤੇ ਫਿਰ ਅਸੀਂ ਥਾਣੇ ਕਾਹਦਾ ਲਿਜਾਣੀ? ਫਿਰ ਸਰ ਜੀ, ਬਾਊ ਜੀ, ਅਸੀਂ ਥਾਣੇ ਕਾਹਦੀ ਲਿਜਾਣੀ?
ਸਵਰਨ ਸਿੰਘ ਜੀ।
ਇਹ ਕਿਹੜਾ ਇਲਾਕਾ ਜੀ ਹੈ?
ਆ ਇੱਥੇ ਆ ਮਗਰ ਦੋ।
ਇਲਾਕਾ ਕਿਹੜਾ ਵਾ?
ਫਤਿਹ ਸਿੰਘ ਕਲੋਨੀ।
ਗਲੀ ਨੰਬਰ ਕਿੰਨੀ?
36 ਨੰਬਰ ਗਲੀ।
ਹਾਂਜੀ, ਦੱਸੋ ਕੀ ਕੀ ਪ੍ਰੋਬਲਮ?
ਸਾਡੇ ਵੀ ਦੋ ਫੋਨ ਲਾ ਗਏ ਆ ਪਰਸੋਂ ਚੌਥ, ਇਹ ਦੋ ਇਕੱਠੇ ਹੀ ਤੇ ਅਸੀਂ ਤੇ ਰਾਤ ਉੱਧਰ ਦੇ 4 ਦਿਨ ਦੇ ਜਾਗਣ ਦੇ, ਰਾਤ ਦੇ ਸਾਰਾ ਟੱਬਰ ਜਾ ਕੇ ਤੇ ਫੇਰ ਰਾਤ ਕੱਢੀ ਦੀ ਹੈ। ਇਹ ਪਤਾ ਨਹੀਂ ਲੱਗਦਾ ਕਿਹੜੇ ਵੇ ਚੁੱਕ ਕੇ ਲੈ ਜਾਂਦੇ, ਨਾ ਕੋਈ ਉਹਨਾਂ ਨੂੰ ਪੁੱਛਦਾ ਨਾ ਕੋਈ ਗਿੱਛਦਾ। ਇੰਨੇ ਫੋਨ ਰੋਜ਼ ਹੀ ਚੁੱਕੀ ਰਿਆ ਨਾ, ਕੋਈ ਇਹਨਾਂ ਦਾ ਮਾਈ ਬਾਪ ਨੇ ਵੀ ਇਹ ਕਿਉਂ ਚੁੱਕਦੇ, ਕਿੱਥੇ ਦਿੰਦੇ, ਕੋਈ ਸਮਝ ਨਹੀਂ ਲੱਗਦੀ। ਇਹ ਜੇ ਕਿਸੇ ਨੂੰ ਕਹੀਦਾ ਜੋ ਉਹਦੇ ਲਈ ਨਸ਼ੇ ਵਿੱਚ ਉਹਨਾਂ ਨੂੰ ਦੇ ਦਿੰਦੇ ਆ, ਰਲ ਕੇ ਚੋਰ ਰਲੇ ਆ, ਸਾਰੇ ਚੋਰ ਰਲੇ ਆ, ਕੋਈ ਸਮਝ ਨਹੀਂ ਲੱਗਦੀ, ਇਹਨਾਂ ਨੂੰ ਕਾਬੂ ਕਿਉਂ ਨਹੀਂ ਕਰਦੀ ਗੌਰਮੈਂਟ? ਇਹ ਅੰਮ੍ਰਿਤਸਰ ਦੇ ਵਿੱਚ ਹੀ ਇਹ ਗੁਰੂ ਦੀ ਧਰਤੀ ਆ ਤੇ ਇੱਥੇ ਹੀ ਜ਼ਿਆਦੀ ਚੋਰੀ ਹੋਣ ਡਈ ਆ। ਇਹ ਗੁਰੂ ਦੀ ਧਰਤੀ ਤੇ ਕਿਉਂ ਚੋਰੀ ਹੁੰਦੀ ਹੈ? ਗੌਰਮੈਂਟ ਨੇ ਢਾਉਣਾ ਚਾਹੀਦਾ, ਇੱਕ ਪਕੜ ਪੂਰੀ ਕਰਨੀ ਚਾਹੀਦੀ ਇਹਦੇ ਤੇ।
ਤੁਸੀਂ ਇਹਦੀ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਸਾਡੀ ਕੰਪਲੇਂਟ ਲਿਖਾਈ ਆ ਮੁੰਡੇ ਨੇ ਉੱਥੇ, ਉਹਨੇ ਆਖਿਆ ਸੀ ਤੁਹਾਡਾ ਫੋਨ ਕਰੀ ਜਾਂਦੇ ਸੀ, ਇਹ ਦੱਸੀ ਜਾਂਦੇ ਆ, ਕੋਈ ਗਾੜੀ ਉਹਨਾਂ ਕੁਝ ਵੀ ਨਹੀਂ ਕੀਤਾ।
ਕੋਈ ਆਏ
ਜੇ ਨਾ ਕੋਈ ਆਉਂਦਾ ਨਾ ਕੋਈ ਗੱਲ ਹੁੰਦੀ।
ਕੋਈ ਨਹੀਂ ਹੁੰਦਾ, ਕੰਪਲੇਂਟ ਜਿੰਨਾ ਮਰਜ਼ੀ ਦੇਈ ਚੱਲੋ।
ਪ੍ਰਵੀਨ ਕੌਰ।
ਹਾਂਜੀ, ਕੀ ਕਰਨਾ ਜੀ?
ਭਾਈ 2 ਵਜੇ ਚੋਰੀ, ਪਹਿਲਾਂ ਇੱਕ ਮੇਰਾ ਵਾਰੀ ਫੋਨ ਚੁੱਕਿਆ ਗਿਆ ਕੋਠੇ 'ਚ ਬਾਈ ਤੇ ਮੇਰੇ ਤੋਂ, ਤੇ ਹੁਣ ਐਤਕੀ ਮੇਰੇ ਟੌਪਸ 2 ਗ੍ਰਾਮਾਂ ਦੇ ਤੇ ਮੇਰਾ ਕੋਕਾ ਤੇ ਮੇਰੇ ਪੈਸੇ ਬੱਚਿਆਂ ਦੀ ਫੀਸ ਸੀ ਤੇ ਉਹ ਲੈ ਗਿਆ। ਲੋਕਰ ਮੇਰਾ ਸਾਰਾ ਤੋੜਿਆ ਇਹਨਾਂ ਨੇ।
ਕਦੋਂ ਦੀ ਗੱਲ ਹੈ?
ਆਹ 1.5 ਮਹੀਨਾ ਹੋ ਗਿਆ ਜੀ।
1.5 ਮਹੀਨਾ ਹੋ ਗਿਆ। ਕੰਪਲੇਂਟ ਲਿਖਾਈ?
ਹਾਂਜੀ, ਦਿਖਾਏ, ਕੋਈ ਨਹੀਂ ਆਇਆ ਵੀ ਕੀ ਮਾਰੇ।
ਕੋਈ ਨਹੀਂ, ਕੋਈ ਜਵਾਬ ਨਹੀਂ ਦਿੰਦੇ ਹੋ?
ਨਾ, ਆਇਆ ਨਹੀਂ ਕੋਈ ਤੇ ਪਾਪਾ ਦੇ ਦੋ ਵਾਰੀ ਗਏ, ਕੋਈ ਨਹੀਂ ਆਇਆ ਵੀ।
ਤੁਹਾਡੇ ਕੋਲ ਕਾਪੀ ਹੈਗੀ ਯਾਰ ਕੰਪਲੇਂਟ ਦੀ ਕੋਈ?
ਨਹੀਂ, ਕਾਪੀ ਕੁਪੀ ਨੀ ਕੋਈ ਉੱਥੇ ਪਾਪਾ ਤੇ ਗਏ, ਉੱਥੇ ਕਹਿ ਕੇ ਆਏ ਤੇ ਆਏ ਨਹੀਂ।
ਨਹੀਂ ਹਾਂ, ਨਹੀਂ, ਮਤਲਬ ਕਿ ਦਰਖਾਸਤ ਜਿਹੜੀ ਹੱਥੀਂ ਦਿੱਤੀ ਹੈ ਕਿ ਜਾਂ ਮਤਲਬ ਕਿ ਵੈਸੇ ਵਰਬਲੀ ਕੀਤਾ ਗਿਆ?
ਨਹੀਂ, ਉੱਥੇ ਥਾਣੇ ਕਹਿ ਕੇ ਆਈ ਪਾਪਾ ਜੀ।
ਕਹਿ ਕੇ ਨਹੀਂ ਆਏ, ਯਾਨੀ ਦਰਖਾਸਤ ਦੇਣੀ ਚਾਹੀਦੀ ਹੈ।
ਦੇ ਕੇ ਆ ਕੇ ਆਏ, ਕੋਈ ਨੀ ਦਰਖਾਸਤ, ਕੋਈ ਆਇਆ ਨਹੀਂ ਮਗਰੋਂ।
ਦਿਓ ਜਿੰਨਾ ਮਰਜ਼ੀ, ਕੋਈ ਨਹੀਂ।
ਪਾਪਾ ਇਹ ਦੋ ਵਾਰੀ ਗਏ ਭਾਈ ਤੇ ਆਏ ਨਹੀਂ, ਕਹਿੰਦੇ ਕੋਈ ਨਹੀਂ ਆਉਂਦੇ ਆ।
ਕਿਹੜਾ ਇਲਾਕਾ ਹੈਗਾ?
ਲੱਕਾ ਇੱਥੇ ਕੀ ਮਾਲੇ ਹੀ ਆ।
ਨਹੀਂ, ਇਹ ਕਿਹੜਾ ਤੁਹਾਡੇ ਇਲਾਕੇ ਦਾ ਕੀ ਨਾਮ ਹੈ?
ਫਤਿਹ ਸਿੰਘ ਕਲੋਨੀ।
ਕਿੰਨੇ ਨੰਬਰ ਗਲੀ?
36 ਨੰਬਰ ਗਲੀ ਆ, ਲਾਗੇ ਸਾਹਮਣੇ ਆ ਆ ਬਾਜ਼ਾਰ ਹੀ ਆ।
ਗਲੀ ਨੰਬਰ 36 ਫਤਿਹ ਸਿੰਘ ਕਲੋਨੀ।
ਬਸ।
ਹਾਂ, ਸਾਡਾ ਕੋਈ ਇੱਧਰ ਕੋਈ ਸਾਡੇ ਬੱਤੀ ਵਾਲਾ ਨਹੀਂ ਆਉਂਦਾ, ਕੋਈ ਸਾਡੇ ਕੋਈ ਸੀਵਰ ਵਾਲਾ ਨਹੀਂ ਆਉਂਦਾ, ਜਿੰਨੀ ਮਰਜ਼ੀ। ਹਾਂਜੀ, ਕੌਂਸਲ ਦਾ ਤੇ ਪਤਾ ਨਹੀਂ, ਕੌਂਸਲ ਦਾ ਤਰਨਤਾਰਨ ਰੋਡ ਤੇ ਰਹਿੰਦਾ ਵਾ ਸਾਡੇ ਆਪਣਾ ਗੁਪਤਾ ਡਾਕਟਰ।
ਅਜੇ ਗੁਪਤਾ।
ਅਜੇ ਗੁਪਤਾ। ਇਹ ਇੱਥੇ ਬੁਲਾਇਆ ਸੀ।
ਕਿਹਾ ਨਹੀਂ ਤੇ
ਅਸੀਂ ਬੁਲਾਇਆ ਉਹਨੂੰ, ਇੱਥੇ ਬੁਲਾਇਆ ਵਾ, ਕਹਿੰਦੇ ਹੋ ਜਾਊਗਾ ਕੰਮ, ਪਰ ਨਹੀਂ, ਮੁੜ ਕੇ 6 ਮਹੀਨੇ ਹੋ ਗਏ, ਮੁੜ ਕੇ ਕੋਈ ਵੜਿਆ ਹੀ ਨਹੀਂ ਆ ਕੇ ਇੱਥੇ।
ਐਮਐਲਏ
ਐਮਐਲਏ ਆਇਆ, ਐਮਐਲਏ ਨੂੰ ਬੁਲਾਇਆ ਸੀ, ਆ ਕੇ ਹੋ ਕੇ ਮੌਕਾ ਵੇਖ ਕੇ ਗਿਆ ਵਾ। ਤੇ ਜੇ ਸਾਡੀ ਦੁਪਹਿਰ ਨੂੰ ਅਸੀਂ ਅੰਦਰ ਆ ਤੇ ਸਾਡੇ ਆਟੋ ਦੀ ਬੈਟਰੀ ਲੱਥ ਗਈ ਆ ਤੇ ਸਾਨੂੰ ਪਤਾ ਨਹੀਂ ਵੀ ਕਿੰਨੇ ਲਾਈ ਕਿੰਨੇ ਨਹੀਂ।
ਕੋਈ ਸੀਸੀ ਕੈਮਰੇ ਲੱਗੇ ਹੋਏ ਇੱਥੇ?
ਕੋਈ ਨਹੀਂ, ਕੋਈ ਨਹੀਂ ਲੱਗਾ ਇੱਥੇ, ਕੋਈ ਸਾਡੇ ਕੈਮਰਾ ਨਹੀਂ ਗਾ ਕੋਈ ਲੱਗਾ ਇੱਥੇ।
ਠੀਕ।
ਹਾਂਜੀ।
ਮਸਲਾ ਇਹ ਹੈ ਜੀ, ਸਾਡੀ ਚੋਰੀ ਬਹੁਤ ਹੁੰਦੀ ਹੈ। 3 ਸਾਲ ਪਹਿਲਾਂ ਵੀ ਮੇਰੀ ਇੱਕ ਬੈਟਰੀ ਲੱਥੀ ਆ, 5 ਤਰੀਕ ਨੂੰ 7ਵੇਂ ਮਹੀਨੇ ਦੇ ਨੂੰ ਮੇਰੀ ਬੈਟਰੀ ਲਾ ਕੇ ਲੈ ਗਏ ਛੋਟੇ ਹਾਥੀ ਦੀ। ਆ ਮੋਬਾਈਲ ਕਿੱਦਣ ਗਏ ਆਪਣੇ ਕਿਨੇ?
25 ਤਰੀਕ।
25 ਤਰੀਕ ਨੂੰ ਅੰਦਰੋਂ ਸਾਡੇ ਮੋਬਾਈਲ ਚੁੱਕ ਕੇ ਲੈ ਗਏ ਸੁੱਤੇ ਪਿਆ ਹੀ। ਪਤਾ ਨਹੀਂ ਕੀ ਉਹਨਾਂ ਸੰਘਾਇਆ, ਕੀ ਨਹੀਂ, ਪਤਾ ਹੀ ਨਹੀਂ ਲੱਗਾ।
ਕਿੰਨੇ ਘਰਾਂ ਦੇ ਮੋਬਾਈਲ ਨੇ ਚੋਰੀ ਹੋਏ?
ਸਾਡੇ ਲਾਗੇ ਦੇ ਆ ਦੂਜੇ ਘਰ, ਦੋ ਘਰ ਆ।
ਆ ਤੁਹਾਡਾ ਚੋਰੀ ਹੋਇਆ?
ਸਾਡੇ ਘਰੋਂ ਮੋਬਾਈਲ ਚੋਰੀ ਹੋਇਆ ਜੀ, ਰਾਤੀ 2 ਵਜੇ ਦਾ ਟਾਈਮ ਹੋਣਾ। ਸਾਡੇ ਘਰ 25 ਦਿਨ ਦੇ ਆਪਣਾ।
25 ਤਰੀਕ ਨੂੰ।
25 ਦਿਨ ਦੀ ਤਰੀਕ ਦੀ।
ਹਾਂਜੀ, ਮੈਂ ਕੀਤੀ ਆ।
ਕੰਪਲੇਂਟ ਵੀ ਵਾਧੂ ਵੀ ਕੀਤੀ ਜੀ, ਕੰਪਲੇਂਟ ਦਾ ਵੀ ਕੋਈ ਅਸਰ ਨਹੀਂ ਹੁੰਦਾ ਪਿਆ।
ਮੈਂ ਬੈਟਰੀ ਦੀ ਕੀਤੀ ਹੈ।
ਤੁਹਾਡੇ ਫਿਰ ਕੌਂਸਲਰ ਨੂੰ ਮਿਲੇ ਤੁਸੀਂ?
ਕੌਂਸਲਰ ਨਾਲ ਮੇਲ ਨਹੀਂ ਹੋਇਆ ਜੀ। ਦੋ ਵਾਰੀ ਆਪਾਂ ਗਏ ਵੀ ਹੈਗੇ ਆ, ਮੇਲ ਨਹੀਂ ਹੋਇਆ ਉਹਨਾਂ ਨਾਲ।
ਉਹ ਇਸ ਵੇਲੇ ਮਿਲ ਸਕਦਾ ਸਾਨੂੰ?
ਪਤਾ ਨਹੀਂ ਹੁਣ ਇਸ ਟਾਈਮ ਮਿਲੇ ਕਿ ਨਾ ਮਿਲੇ।
ਉਹਨਾਂ ਦੇ ਚੋਰੀ ਹੋਈ? ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
ਇਹ ਕਿੰਨਾ ਦੇ ਦਿੱਤੀ ਹੋਈ ਹੈ?
ਮੇਰਾ ਅਮਰਦੀਪ ਹੈਗਾ ਜੀ।
ਕੀ ਗੱਲ ਹੈ ਜੀ ਤੁਸੀਂ?
ਹਾਂਜੀ, ਮੇਰੇ 25 ਤਰੀਕ ਨੂੰ ਦੋ ਮੋਬਾਈਲ ਚੋਰੀ ਹੋ ਗਏ।
ਕਿੱਥੋਂ?
ਘਰ ਦੇ ਵਿੱਚ ਸਾਹਮਣੇ ਦੁਕਾਨ ਹੈਗੀ ਹੈ।
ਹਾਂਜੀ, ਕਿੱਦਾਂ ਚੋਰੀ ਹੋ ਗਈ?
ਨਾਲ ਰਾਤ ਨੂੰ ਹੋਏ, 25 ਤਰੀਕ ਰਾਤ ਨੂੰ।
ਰਾਤ ਨੂੰ ਹੋਈ? ਕਿੰਨੇ ਵਜੇ?
ਰਾਤੀ ਦਾ ਪਤਾ ਹੀ ਨਹੀਂ, ਸੁੱਤੇ ਹੋਏ ਪਤਾ ਨਹੀਂ ਲੱਗਾ।
ਕੋਈ ਤਾਲਾ ਤੂਲਾ ਲਵਾਇਆ ਨਹੀਂ ਘਰ ਤੇ ਮੋਚੜੀ ਦਾ ਥੱਲੇ ਤਾਲਾ ਨਹੀਂ ਲੱਗਾ?
ਤਾਲਾ ਨਹੀਂ ਨਾ ਲੱਗਾ, ਬਾਹਰ ਗੁੰਮਾ ਸੀਗਾ, ਤਾਂ ਕਰਕੇ ਬੂਹਾ ਖੋਲ ਕੇ ਸੁੱਤੇ ਆ।
ਕੋਠੀ ਟੱਪ ਗਿਆ ਇਹ।
ਬਾਹਰ ਵਾਲਾ ਮੇਨ ਬੂਹਾ?
ਹਾਂਜੀ, ਮੈਂ ਅੱਗੇ ਵੀ ਖੋਲ ਕੇ ਸੌਂਦੇ ਹਾਂ। ਅੱਗੇ ਤੇ ਨਹੀਂ ਕਦੀ ਏਦਾਂ ਹੋਇਆ, ਆਹ ਹੁਣ ਹੀ ਹੋਣ ਲੱਗਾ।
ਕਿੰਨੇ ਕੁ ਦਿਨ ਹੋ ਗਏ ਇਹ ਚੀਜ਼ਾਂ ਵਾਰਦਾਤਾਂ ਹੁੰਦੀਆਂ ਨੂੰ?
ਮਹੀਨਾ ਤਾਂ ਹੋ ਹੀ ਗਿਆ ਜੀ।
ਕਿਹਦੀ ਨਾਕਾਮੀ ਸਮਝਦੇ?
ਹਾਂਜੀ,
ਕਿਹਦੀ ਨਾਕਾਮੀ ਸਮਝਦੇ?
ਨਾ ਕਮੀ ਕਿਹਨੂੰ ਕਹੀਏ, ਕਹੀਏ ਕਿਹਨੂੰ? ਨਾ ਉਹਨੂੰ ਕਹਿ ਸਕਦੇ, ਨਾ ਉਹਨੂੰ ਕਹਿ ਸਕਦੇ,
ਪਤਾ ਹੀ ਨਹੀਂ ਲੱਗਦਾ, ਇੱਥੇ ਮੁੰਡੇ ਮੁੰਡੇ ਫਿਰਦੇ ਆ ਰਾਤ ਨੂੰ।
ਕਿਹਨੂੰ ਕਹਿ ਸਕਦੇ? ਹੁਣ ਵੇਖਿਆ ਹੋਵੇ ਤੇ
ਨਸ਼ਾ ਇੱਥੇ ਭਾਈ ਬਹੁਤ ਜ਼ਿਆਦਾ ਹੈਗਾ ਤੇ ਤੁਹਾਡੇ ਵੀ ਕੋਈ ਸੰਭਾਲਣ ਵਾਲਾ ਨਹੀਂ ਹੈਗਾ।
ਸਾਡੇ
ਨਸ਼ੇੜੀ ਇੱਥੇ ਵੀ ਬਹੁਤ ਜ਼ਿਆਦਾ ਹੁੰਦੇ ਨੇ।
ਕਿਹਨੂੰ ਕਹਿ ਨਸ਼ਾ ਵਿਕਦਾ?
ਨਸ਼ਾ ਇੱਥੇ ਵੀ ਵਿਕਦਾ ਹੋਏਗਾ ਜੀ ਬਿਲਕੁਲ, ਕੋਈ ਕੋਈ ਗੱਲ ਨਹੀਂ।
ਨਸ਼ਾ ਜ਼ਰੂਰ ਵਿਕਦਾ ਹੋਊਗਾ ਜੀ। ਹਾਂਜੀ, ਜ਼ਰੂਰ ਨਸ਼ਾ ਵਿਕਦਾ ਹੋਊ।
ਨਸ਼ੇੜੀ ਇੱਥੇ ਸਾਡੇ ਇੱਥੇ ਮਤਲਬ ਕਿ ਇੰਨੇ ਕੁ ਹੁੰਦੇ ਨੇ, ਕੋਈ ਉਹਨਾਂ ਦੀ
ਕੋਈ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਕੀਤੀ ਆਪਾਂ, ਮੈਂ ਕੀਤੀ ਹੈ।
ਪੁਲਿਸ ਦੀ ਕੰਪਲੇਂਟ ਇਹਨਾਂ ਨੇ ਹੋਈ।
ਮੈਂ 5 ਤਰੀਕ ਨੂੰ ਚੌਂਕੀ ਦੇ ਕੇ ਆਇਆ, ਦਰਖਾਸਤ ਲਿਖ ਲਈ ਉਹਨਾਂ ਨੇ, ਤੇ ਉਹ ਤੋਂ ਬਾਅਦ ਕੋਈ ਕਿਸੇ ਨੇ ਨਾ ਇਨਕੁਆਇਰੀ ਕੀਤੀ, ਨਾ ਪੁਲਿਸ ਵਾਲਾ ਆਇਆ।
ਉਹਨਾਂ ਕੀ ਜਵਾਬ?
ਇਹ ਅਨਗੜ ਚੌਂਕੀ, ਥਾਣਾ ਕੀਮਾ ਲੱਗਦਾ।
ਕਿੰਨਾ ਕੈਸ਼ ਹੈਗਾ?
16,000 ਰੁਪਏ ਕੈਸ਼ ਹੈਗਾ ਜੀ।
ਕਿੰਨਾ?
16,000 ਰੁਪਏ ਕੈਸ਼ ਹੈਗਾ ਜੀ।
16,000 ਦਾ ਕੈਸ਼।
ਨਹੀਂ, ਅਸੀਂ ਨਹੀਂ ਕੀਤੀ ਜੀ।
ਤੇ ਦਰਖਾਸਤ ਦੇਣੀ ਚਾਹੀਦੀ ਹੈ ਨਾ ਤੁਹਾਨੂੰ, ਦਰਖਾਸਤ ਕਿਉਂ ਨਹੀਂ ਦਿੱਤੀ?
ਨਹੀਂ ਗਿਆ ਮੈਂ, ਮਨ ਨਹੀਂ ਕੀਤਾ ਜਾਣ ਦਾ, ਮੈਂ ਬਾਨੀ ਹੋਈ ਹੋਵੇ ਨਹੀਂ। ਉਹਨਾਂ ਨੇ ਮੈਨੂੰ ਪਤਾ ਨਹੀਂ ਕੁਛ ਸੰਘਾਇਆ ਸੀ, ਪਤਾ ਨਹੀਂ ਕੀ ਕੀਤਾ।
ਆਉਂਦੇ ਹੀ ਨਹੀਂ, ਆਪਾਂ ਦਰਖਾਸਤ ਦਿੱਤੀ ਆਏ।
ਮੈਂ ਸਵੇਰੇ ਉੱਠਿਆ, ਮੇਰੀ ਸਿਰ ਪੀੜ ਇੰਨੀ ਹੋਈ ਨਾ, ਮੈਂ ਸਮਝਿਆ ਥਕਾਵਟ ਕਰਕੇ ਹੋਈ, ਕੰਮ ਕਰਕੇ ਹੋਈ ਹੈ। 2 ਦਿਨ।
ਘਰ ਇਕੱਲੇ ਰਹਿੰਦੇ ਤੁਸੀਂ?
ਮੇਰੀ ਵਾਈਫ ਹੈ, ਮੇਰਾ ਬੇਟਾ ਹੈ।
ਤੁਹਾਨੂੰ ਪਤਾ ਨਹੀਂ ਲੱਗਾ ਕੌਣ ਅੰਦਰ ਆਇਆ?
ਪਤਾ ਨਹੀਂ ਲੱਗਾ ਭਾਜੀ।
ਉਹ ਸੰਘਾ ਹੀ ਦਿੰਦੇ, ਕੁਝ ਪਤਾ ਹੀ ਨਹੀਂ ਲੱਗਦਾ ਤੇ
ਸੰਘਾ ਹੀ ਦਿੰਦੇ। ਮੇਰੇ ਸਿਰ ਪੀੜ 2 ਦਿਨ ਨਹੀਂ ਗਈ, 2 ਦਿਨ।
ਕਿਸੇ ਤੇ ਸ਼ੱਕ ਹੈਗਾ ਤੁਹਾਨੂੰ?
ਮੈਂ ਕਿਹਨੂੰ ਕਹਾਂ, ਕਿਸੇ ਦਾ ਸ਼ੱਕ ਹੀ ਨਹੀਂ ਹੈਗਾ ਮੈਨੂੰ, ਕਿਹਨੂੰ ਕਹੀਏ ਕੌਣ ਨਹੀਂ ਹੈ,
ਪਤਾ ਹੀ ਨਹੀਂ ਕਿਹਦੇ
ਨਿਸ਼ਾਨੀ ਕੋਈ ਦੱਸ ਕੇ ਨਹੀਂ ਜਾਂਦੇ।
ਕੌਣ ਨਹੀਂ ਹੈ।
ਫਾਲਤੂ ਇੰਨੇ ਬੰਦੇ ਫਿਰਦੇ।